ਇੱਕ ਫਲਾਇਨਿਕ ਬੰ ਚੁੱਕੀ ਆ ਜਾ ਚੁੱਕੀ ਐ ਅੱਜ ਤੁਹਾਡੇ ਤੇ ਜੋ ਹਮਲੇ ਹੋ ਰਹੇ ਤੁਸੀਂ ਕੋ ਬਾਟੇ ਵਾਸਤੇ ਰੋਕਾ ਜਿਲ੍ਹਾ ਖਾਲੇ ਤੇ ਫੋਰਸਾਂ ਤੁਹਾਡੇ ਦਾਰੇ ਘਮੀਆਂ ਉਤੀਆਂ ਨੇ ਹਮਲੇ ਹੋ ਰਹੇ ਟੰਗਾ ਮਾਰਨ ਨੇ ਬਾਜ ਆ ਰਿਹਾ ਇਸ ਕਰਕੇ ਸਾਨੂੰ ਜਾਗਰਤ ਹੋਣ ਦੀ ਲੋੜ ਐ ਇਕੱਠੇ ਅੱਜ ਦੇਸ਼ ਦੀਆਂ 10 ਕੇਂਦਰੀ ਟ्रेड ਯੂਨੀਅਨ ਦੇ ਸੱਦੇ ਤੇ ਕੇਂਦਰ ਸਰਕਾਰ ਦੀ ਜਿਹੜੀ ਮੋਦੀ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਦੇ ਖਿਲਾਫ ਜਿਹੜੀ ਦੇਸ਼ ਵਿਆਪੀ ਹੜਤਾਲ ਹੈ ਉਸ ਹੜਤਾਲ ਦੇ ਵਿੱਚ ਕੁਝ ਜਥੇਬੰਦੀਆਂ ਜਿਹੜੀਆਂ ਹੜਤਾਲ ਵਿੱਚ ਸ਼ਾਮਲ ਹੈ ਤੇ ਕੁਝ ਨੇ ਭਾਤਰੀ ਤੌਰ ਤੇ ਜਿਹੜੀ ਅੱਜ ਦੀ ਹੜਤਾਲ ਦੀ ਹਮਾਇਤ ਕੀਤੀ ਹੈ ਅਸੀਂ ਫਰੀਦਕੋਟ ਦੇ ਬਾਸੜਡੇ ਦੇ ਸਾਂਝੀ ਰੈਲੀ ਕਰ ਰਹੇ ਹਾਂ ਜਿਹਦੇ ਵਿੱਚ ਸਕੀਮ ਵਰਕਰ ਨੇ ਮੁਲਾਜ਼ਮ ਨੇ ਪੈਨਸ਼ਨਰ ਨੇ ਕਿਸਾਨ ਨੇ ਸਮਾਜ ਦੇ ਹਰ ਵਰਗ ਤੋਂ ਜਿਹੜੇ ਲੋਕ ਇਹਦੇ ਵਿੱਚ ਸ਼ਾਮਲ ਹੈ। ਆਜ਼ਾਦੀ ਤੋਂ ਬਾਅਦ ਸਾਡੇ ਦੇਸ਼ ਦੇ ਹਾਕਮਾਂ ਨੇ ਇੱਥੇ ਪਬਲਿਕ ਸੈਕਟਰ ਦੀ ਅਸਾਰੀ ਕੀਤੀ ਸੀ। ਪਰ ਅੱਜ ਕੇਂਦਰ ਦੀ ਹਕੂਮਤਾ ਮੋਦੀ ਸਰਕਾਰ ਲਗਾਤਾਰ ਪਬਲਿਕ ਸੈਕਟਰ ਦਾ ਅਜਾੜਾ ਕਰਕੇ ਜਿਹੜੇ ਕਿਰਤੀਆਂ ਦੇ ਹੱਕਾਂ ਵਿੱਚ ਕਾਨੂੰਨ ਬਣੇ ਹੋਏ ਸੀ ਉਹਨਾਂ ਕਾਨੂੰਨਾਂ ਨੂੰ ਖਤਮ ਕਰਕੇ 44 ਕਾਨੂੰਨਾਂ ਨੂੰ ਖਤਮ ਕਰਕੇ ਚਾਰ ਲੇਬਰ ਕੋਡ ਜਿਹੜੇ ਮੋਦੀ ਸਰਕਾਰ ਇੱਥੇ ਲਾਗੂ ਕਰਨਾ ਚਾਹੁੰਦੀ ਹੈ ਉਸ ਗੱਲ ਦੇ ਖਿਲਾਫ ਹੈ ਦੂਜੀ ਗੱਲ 2004 ਤੋਂ ਬਾਅਦ ਬਾਜਪਾ ਹੀ ਵੇਲੇ ਸਾਡੀ ਪੁਰਾਣੀ ਪੈਨਸ਼ਨ ਸਕੀਮ ਦਾ ਹੱਕ ਖੋੜਿਆ ਸੀ ਅੱਜ 21 ਸਾਲਾਂ ਬਾਅਦ ਕੇਂਦਰ ਦੀ ਮੋਦੀ ਸਰਕਾਰ ਪੁਰਾਣੀ ਪੈਨਸ਼ਨ ਸਕੀਮ ਦਾ ਹੱਕ ਬਹਾਲ ਕਰਨ ਲਈ ਰਾਜੀ ਨਹੀਂ ਹੈ ਕੰਮ ਦਿਹਾੜੀ ਸਮਾਂ ਜਿਹੜਾ 8 ਘੰਟੇ ਸੀ ਉਹਨੂੰ ਬਤਾ ਕਿ ਪੰਜਾਬ ਦੀ ਤੇ ਕੇਂਦਰ ਦੀ ਸਰਕਾਰ 12 ਘੰਟੇ ਕਰ ਰਹੀ ਹੈ ਇਸੇ ਤਰ੍ਹਾਂ ਲੋਕਾਂ ਦੇ ਮੁਲਾਜ਼ਮਾਂ ਦੇ ਜਿਹੜੇ ਸੰਘਰਸ਼ਾਂ ਦੇ ਰਾਹੀਂ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਸੀ ਦਿਨੋਂ ਦਿਨ ਉਸ ਕਰਨ ਨੂੰ ਖੋਰਾ ਲਾਇਆ ਜਾ ਰਿਹਾ ਹੈ ਵਿਅਕਤੀ ਦੇ ਵੱਲੋਂ ਲਗਭਗ 3-3 4-4 ਸਹਾਕੇ ਸੇਵਾ ਕਰਨ ਤੋਂ ਬਾਅਦ ਪੈਨਸ਼ਨ ਦਾ ਹੱਕ ਮਿਲਦਾ ਉਹ ਪੈਨਸ਼ਨ ਦਾ ਹੱਕ ਖੋ ਕੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਦੀ ਮੋਦੀ ਸਰਕਾਰ ਇੱਕ ਵਿੱਤੀ ਬਿੱਲ ਲਿਆ ਕੇ ਪੈਨਸ਼ਨਾਂ ਤੇ ਜਿਹੜਾ ਸੈਂਟਰ ਦਾ 8ਵਾਂ ਬੀਕ ਮਿਸ਼ਨ ਹੈ ਕਹਿੰਦੇ ਉਹ ਰਿਪੋਰਟ ਲਾਗੂ ਨਹੀਂ ਹੋਏਗੀ ਇਸੇ ਤਰ੍ਹਾਂ ਪੈਨਸ਼ਨ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਡੀਏ ਨਹੀਂ ਦਿੱਤਾ ਜਾਏਗਾ ਤਾਂ ਹੋਰ ਬਹੁਤ ਸਾਰੀਆਂ ਲਗਾਤਾਰ ਸਾਡੇ ਮੁਲਕ ਦੇ ਵਿੱਚ ਜਿਹੜੇ ਮੁਲਕ ਦਾ ਧਰਮ ਨਿਰਬਖਤਾ ਵਾਲਾ ਸਿਧਾਂਤ ਹੈ ਉਸ ਨੂੰ ਛਿੱਕੇ ਤੇ ਟਾਂਕੇ ਇੱਥੇ ਫਿਰਕੂਵਾਦ ਧਰਮਾਂ ਦੇ ਵਿੱਚ ਨਫਰਤਾਂ ਜਾਤਾਂ ਉਹ ਜਿਹੜੀਆਂ ਪੈਦਾ ਕੀਤਾ ਜਾ ਰਹੀਆਂ ਤਾਂ ਇਸ ਕਰਕੇ ਦੇਸ਼ ਦਾ ਸੰਵਿਧਾਨ ਸੈਂਟਰ ਦੇ ਵਿੱਚ ਵੀ ਖਤਰੇ ਵਿੱਚ ਹੈ ਸਾਡਾ ਜਿਹੜਾ ਧਰਨੇ ਮੁਜਾਰੇ ਹਟਾਲਾ ਕਰਨ ਦਾ ਜਿਹੜਾ ਡੈਮੋਕ੍ਰੈtic ਰਾਈਟ ਹੈ ਉਹ ਸੈਂਟਰ ਦੀ ਸਰਕਾਰ ਵੀ ਖੋ ਰਹੀ ਹੈ ਪੰਜਾਬ ਦੀ ਹਕਮਰਾਨ ਭਗਵੰਤ ਮਾਨ ਸਰਕਾਰ ਵੀ ਖੋ ਰਹੀ ਹੈ ਤਾਂ ਇਸ ਕਰਕੇ ਅੱਜ ਫਰੀਦਕੋਟ ਦੇ ਲੋਕ ਦੇਸ਼ ਦੇ ਲੋਕ ਇਨ੍ਹਾਂ ਨੀਤੀਆਂ ਦੇ ਖਿਲਾਫ ਜਿੱਡੀਆਂ ਕਾਰਪਰ ਪ੍ਰਕਰਾਨਾਂ ਦੇ ਲਗਾਤਾਰ ਜ਼ਬਾਹ ਹਿੱਟ ਚੱਲ ਰਹੀਆਂ ਨੇ ਉਸ ਦੇ ਖਿਲਾਫ ਆਪਣੇ ਰੋਸ ਦਾ ਪ੍ਰਗਟਾਵਾ ਕਰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਦੇਸ਼ ਦੀਆਂ 10 ਕੇਂਦਰੀ ਜੁੜੀਆਂ ਨੇ ਵੱਲੋਂ ਫੈਸਲਾ ਲੈ ਜਾਵੇਗਾ ਅਸੀਂ ਉਹਨਾਂ ਫੈਸਲਿਆਂ ਨੂੰ ਅਮਲੀ ਜਾਮਾ ਬਣਾਵਾਂਗੇ ਧੰਨਵਾਦ ਨਾਲ ਸਿੰਘ ਸੂਬਾ ਸੀਨੀਅਰ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਗਰੰਟੀਕਾਰੀ ਅਸੀਂ ਅੱਜ ਆਲ ਇੰਡੀਆ ਦੇ ਵਿੱਚ ਜਿਹੜੀ ਹੜਤਾਲ ਕੀਤੀ ਜਾ ਰਹੀ ਹੈ ਟਰੇਡ ਯੂਨੀਅਨਾਂ ਵੱਲੋਂ ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਆਏ ਸੀ ਕਿਉਂਕਿ ਸਾਡੀ ਜਥੇਬੰਦੀ ਨੇ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਹਮਾਇਤ ਕੀਤੀ ਹੈ ਕਿਉਂਕਿ ਸਰਕਾਰ ਦੇ ਹਮਲੇ ਇੱਕ ਵਰਗ ਤੇ ਨਹੀਂ ਹੈ ਸਾਰੇ ਪਾਸੇ ਸਾਰੇ ਮੁਲਾਜ਼ਮਾਂ ਤੇ ਮਜ਼ਦੂਰਾਂ ਤੇ ਕਿਸਾਨਾਂ ਤੇ ਹਰ ਪਾਸਿਓਂ ਹਮਲੇ ਵਿੱਡੇ ਹੋਏ ਨੇ ਉਹ ਆਪਣੀਆਂ ਨੀਤੀਆਂ ਪਾਲਿਸੀਆਂ ਨੂੰ ਲਾਗੂ ਕਰਨ ਵਾਸਤੇ ਉਹ ਬੜੀ ਤੇਜ਼ੀ ਦੇ ਨਾਲ ਮੁਤਲ ਜਿਹੜਾ ਹੈ ਉਹ ਕਾਨੂੰਨਾਂ ਦੇ ਵਿੱਚ ਤਬਦੀਲੀ ਕੀਤੀ ਜਾ ਰਹੀ ਹੈ ਤੇ ਫੋਰਸਾਂ ਦੇ ਰਾਹੀਂ ਬੜਾ ਤੇਜ਼ੀ ਦੇ ਨਾਲ ਮੁਤਲ ਜਿਹੜੇ ਆ ਉਹ ਲੋਕਾਂ ਦਾ ਸਿਕੰਜਾ ਕੱਸਿਆ ਜਾ ਰਿਹਾ ਬਾਹਰਲੇ ਮੁਲਕਾਂ ਦੇ ਨਾਲ ਮੁਤਲ ਜਿਹੜੇ ਆ ਨਵੇਂ-ਨਵੇਂ ਸਮਝੌਤੇ ਕੀਤੇ ਜਾ ਰਹੇ ਆ ਹੁਣ ਇੱਕ ਸਮਝੌਤਾ ਜਿਹੜਾ ਅਮਰੀਕਾ ਦੇ ਨਾਲ ਕਿਸਾਨੀ ਦੇ ਸਬੰਧ ਵਿੱਚ ਸਾਡੀ ਹਿੰਦੁਸਤਾਨ ਦੀ ਸਰਕਾਰ ਹੈ ਜਿਹੜੀ ਉਹ ਕਰਨ ਜਾ ਰਹੀ ਹੈ ਅਗਰ ਜੇ ਉਹ ਸਮਝੌਤਾ ਹੋ ਜਾਂਦਾ ਤਾਂ ਉਹਦੇ ਵਿੱਚ ਤਿੰਨ ਗੱਲਾਂ ਲੋਕਾਂ ਦੇ ਲਈ ਤੇ ਕਿਸਾਨਾਂ ਲਈ ਬਹੁਤ ਮਾਰੂ ਤੇ ਭੈੜੀਆਂ ਹੋਣੀਆਂ ਪਹਿਲੀ ਗੱਲ ਜੇ ਇਹ ਸਮਝੌਤਾ ਹੋ ਜਾਂਦਾ ਤਾਂ ਕਿਸਾਨਾਂ ਬਾਹਰੋਂ ਜਿਹੜੀਆਂ ਫਸਲਾਂ ਉਹ ਪੰਜਾਬ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਵਿੱਚ ਬਾਹਰੋਂ ਆ ਕੇ ਇੱਥੇ ਸਸਤੀਆਂ ਵਿਖਣੀਆਂ ਤਾਂ ਕਿਸਾਨਾਂ ਦੀ ਜਿਹੜੀ ਆ ਫਸਲ ਹੈ ਜਨਸਾ ਉਹਦੀ ਕਦਰ ਮਤਲ ਜਿਹੜੀ ਹੈ ਉਹ ਘਟ ਜੇਗੀ ਕਿਸਾਨਾਂ ਨੂੰ ਪੂਰੀ ਤਰ੍ਹਾਂ ਮਾਰ ਪਾਏਗੀ ਨੰਬਰ 1 ਨੰਬਰ 2 ਜਿਹੜੀਆਂ ਬਾਹਰੋਂ ਇਹ ਫਸਲਾਂ ਆਰ ਆਉਣੀਆਂ ਜਨਸਾ ਉਹ ਆਪਣੀ ਮੋਡੀਫਾਈ ਹੁੰਦੀਆਂ ਨੇ ਤੇ ਉਹ ਜ਼ਹਿਰੀਲੀਆਂ ਹੁੰਦੀਆਂ ਨੇ ਉਹਦੇ ਵਿੱਚ ਅਜਿਹੇ ਤੱਤਾਂ ਜਿਹੜੇ ਸਾਡੇ ਮਨੁੱਖਤਾ ਦੇ ਲਈ ਬਹੁਤ ਹਾਨੀਕਾਰ ਖੋਣਗੇ ਜਿਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਫੈਲਣੀਆਂ ਤੇ ਇਹ ਘਾਤਕ ਜਿਹੜਾ ਹੈਗਾ ਇਹ ਦੂਸਰਾ ਮਤਲਬ ਹਮਲਾ ਹੈਗਾ ਤੀਸਰੀ ਗੱਲ ਮਤਲਬ ਜਿਹੜੀ ਆ ਉਹਦੇ ਵਿੱਚ ਲਾਗੂ ਹੋਣ ਜਾ ਰਹੀ ਆ ਅ ਦੁੱਧ ਡੇਰੀ ਦੇ ਉੱਤੇ ਕਬਜ਼ਾ ਕਰਨਾ ਅਗਰ ਜੇ ਡੇਰੀ ਦੇ ਉੱਤੇ ਕਬਜ਼ਾ ਹੋ ਜਾਂਦਾ ਤਾਂ ਸਾਡੇ ਕਿਸਾਨਾਂ ਦਾ ਜਿਹੜਾ ਦੁੱਧ ਹੈ ਜਿਹੜਾ ਖੇਤੀ ਦੇ ਨਾਲ ਐਕਸਟਰਾ ਕਿੱਤੇ ਨੂੰ ਤੋੜ ਕੇ ਆਪਣਾ ਗੁਜ਼ਾਰਾ ਕਰ ਰਹੇ ਆ ਤਾਂ ਉਹਦੇ ਉੱਤੇ ਵੀ ਮਾਰ ਪਾਊਗੀ ਤਾਂ ਇਹਦੇ ਨਾਲ ਕਿਸਾਨੀ ਜਿਹੜੀ ਹੈ ਹੋਰ ਡੁੱਬੇਗੀ ਲੋਕਾਂ ਦੇ ਵਿੱਚ ਮਤਲ ਜਿਹੜਾ ਹੈਗਾ ਅ ਅਨਾਜ ਆ ਜਿਹੜਾ ਉਹਦੇ ਨਾਲ ਬਿਮਾਰੀਆਂ ਫੈਲਣੀਆਂ ਇਹ ਜਿਹੜਾ ਫੈਸਲਾ ਹੈਗਾ ਜੋ ਸਮਝੌਤਾ ਹੋਣ ਜਾ ਰਿਹਾ ਅਗਰ ਜੇ ਸਮਝੌਤਾ ਹੋ ਜਾਂਦਾ ਹੈ ਇਹ ਲੋਕਾਂ ਦੀ ਇੱਕ ਕਸਮ ਦੀ ਤਬਾਹੀ ਹੋਏਗੀ ਅੱਜ ਪੂਰੇ ਦੇਸ਼ ਜੰਦਰ ਜਿਹੜੇ 10 ਕੇਂਦਰੀ ਟੇਡ ਯੂਨਿਨਾਂ ਨੇ ਔਰ ਜਿਹੜੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ ਨੇ ਪੂਰੇ ਦੇਸ਼ ਦੀਆਂ ਅੱਜ ਉਹਨਾਂ ਵੱਲੋਂ ਕੋਲਾ ਖਾਣ ਦੇ ਮਜ਼ਦੂਰ ਨੇ ਜਿਹੜੇ ਜਾਂ ਜਿਹੜੀਆਂ ਕੁਲੀ ਨੇ ਰੇਲਵੇ ਦੇ ਰੇਲਾਂ ਨੇ ਐਲਆਈ ਸਰ ਵਿਭਾਗ ਨੇ ਅੱਜ ਮੁਕੰਮਲ ਰੂਪ ਦੇ ਵਿੱਚ ਬੰਦ ਆ ਔਰ ਬੰਦ ਹੋਣ ਦਾ ਜਿਹੜਾ ਕਾਰਨ ਆ ਉਹ ਸਾਹਮਣੇ ਆ ਆਪਣੇ ਵੀ ਕੱਚਾ ਮਲਾਂਜ ਪੂਰੇ ਦੇਸ਼ ਦੇ ਅੰਦਰ ਜਿਹੜਾ ਪੱਕਾ ਨਹੀਂ ਕੀਤਾ ਜਾ ਰਿਹਾ ਘਟਕੜ ਉਜਰਤਾ ਉਹਨਾਂ ਨੂੰ ਜਾਰੀ ਨਹੀਂ ਕੀਤੀਆਂ ਜਾ ਰਹੀਆਂ ਦੂਸਰੇ ਨੰਬਰ ਦੇ ਉੱਤੇ ਜਿਹੜੀ ਭੱਟੀ ਜਿਹੜੀ ਡਿਮਾਂਡ ਆ ਸਾਡੀ ਉਹ ਪੁਰਾਣੀ ਪੈਨਸ਼ਨ ਦੀ ਆ ਪੁਰਾਣੀ ਪੈਨਸ਼ਨ ਜਿਹੜੀ ਇੱਕ ਹੱਕ ਅਧਿਕਾਰ ਹੈ ਇਹਦਾ ਸਰਕਾਰਾਂ ਨੇ ਇਹਨਾਂ ਨੂੰ ਨਾਲ ਇੱਕ ਯੂਪੀਐਸ ਦਾ ਇੱਕ ਰੂਪ ਹੋਰ ਦਿੱਤਾ ਉਹਨੂੰ ਹੋਰ ਡਿਵਾਈਡਿਸ਼ਨ ਕਰਤਾ ਵੀ ਤੁਸੀਂ ਆ ਲੈ ਲਓ ਐਡਾ ਲੈ ਲਓ ਉਹਨਾਂ ਵਿੱਚ ਕੰਟਰੀਬਿਊਸ਼ਨ ਸਾਡਾ ਕੱਟਿਆ ਪੈਸਾ ਕੱਟਿਆ ਜਾਂਦਾ ਨਵੀਂ ਪੈਨਸ਼ਨ ਸਕੀਮ ਦੇ ਅੰਦਰ ਯੂਪੀਐਸ ਦੇ ਅੰਦਰ ਪਰ ਜਿਹੜੀ ਸਾਡੀ 올ਡ ਪੈਨਸ਼ਨ ਹੈ ਉਹ ਸਾਰਾ ਕੁਝ ਜਿਹੜਾ ਸਾਨੂੰ ਸਰਕਾਰ ਦਿੰਦੀ ਉਹ ਵਿੱਚ ਗ੍ਰੈਸਟੀ ਹੈ ਜਾਂ ਤੇ ਹੋਰ ਜਿਹੜੇ ਸਾਡਾ ਲਾਭ ਮਿਲਦੇ ਉਹ ਸਾਰੇ ਪੁਰਾਣੀ ਪੈਨਸ਼ਨ ਦੇ ਵਿੱਚ ਮਿਲਦੇ ਆ ਜਿਹੜਾ ਹੌਲੀ-ਹੌਲੀ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਅਸੀਂ ਮੁਲਾਜ਼ਮਾਂ ਨੂੰ ਉਹ ਖਤਮ ਕੀਤੀਆਂ ਜਾ ਰਹੀਆਂ ਆ ਟ੍ਰਾਂਸਪੋਰਟ ਜਿੱਥੇ ਅਸੀਂ ਖੜੇ ਆ ਇੱਥੇ ਕੋਈ ਸਰਕਾਰੀ ਬੱਸਾਂ ਜਿਹੜੀਆਂ ਬਹੁਤ ਘੱਟ ਨਜ਼ਰ ਆਉਣਗੀਆਂ ਪ੍ਰਾਈਵੇਟੇਸ਼ਨ ਨੇ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ ਮਿਊਨਿਸਪਲ ਕਮੇਟੀਆਂ ਦੇ ਅੰਦਰ ਅੱਜ ਪੂਰੇ ਪੰਜਾਬ ਦੇ ਅੰਦਰ ਜਿੱਥੇ 40-50 ਹਜ਼ਾਰ ਦੇ ਕਰੀਬ ਮਲਾਜ਼ਮ ਹੈ ਉਹਦੇ ਵਿੱਚ ਤੁਹਾਨੂੰ ਕਿਸੇ 2-3 ਹਜ਼ਾਰ ਤੱਕਾਂ ਬਣਾ ਜੋ ਲੱਭੂਗਾ ਲਗਭਗ ਸਾਰੇ ਦਾ ਸਾਰਾ ਆਊਟਸੋਰਸ ਤੇ ਤੇਰੇ ਕੰਟਰੈਕਟ ਦੇ ਉੱਤੇ ਆ ਔਰ ਸੀਵਰਮੈਨ ਆ ਜਿਹੜਾ ਇੱਥੋਂ ਤੱਕ ਡੁੱਬਿਆ ਹੁੰਦਾ ਅੱਜ ਤੱਕ ਉਹਦੀ ਹਾਲਤ ਉਦਾਂ ਦੀ ਉਦਾਂ ਹੀ ਹੈ ਘਟਨਾਵਾਂ ਚ ਵਰਕੇ ਸਫਾਈ ਕਰਨ ਦੀ ਪਰ ਸਾਡਾ ਜਿਹੜਾ ਮੋਦੀ ਹੈ ਉਹ ਕਹਿ ਰਿਹਾ ਵੀ ਅਸੀਂ ਵਿਸ਼ਵ ਗ ਜਿੱਤੇ ਹਰ 3 ਮਿੰਟ ਬਾਅਦ ਬਲਾਤਕਾਰ ਹੋ ਜਾਂਦਾ ਹਰ ਦੂਜੇ ਮਿੰਟ ਬਾਅਦ ਇੱਕ ਨੌਜਵਾਨ ਦੀ ਮੌਤ ਨਸ਼ੇ ਨਾਲ ਹੋ ਜਾਂਦੀ ਹੈ ਗੈਂਗਵਰ ਗੈਂਗਸਟਰ ਲਗਾਤਾਰ ਜਿਹੜਾ ਇਹ ਵਾਧਾ ਹੋ ਰਿਹਾ ਇਹ ਕ੍ਰਾਈਮ ਤੋਂ ਪਾਸੇ हट ਕੇ ਸਾਨੂੰ ਇੱਕ ਨਵਾਂ ਦੇਸ਼ ਵਖਾ ਰਹੇ ਹੈ ਜਿਹੜਾ ਇੱਕ ਮਤਲਬ ਇੱਕ ਸੁਪਨੇ ਮਾਤਰ ਇੱਦਾਂ ਦਿਖ ਰਿਹਾ ਸਾਨੂੰ ਵੀ ਇਹ ਤਾਂ ਕਲਪਨਾ ਕਲਪਨਾ ਕਰਨ ਨੂੰ 2047 ਤੱਕ ਦੀ ਪਰ ਜੋ ਅੱਜ ਹਕੀਕਤ ਹੈ ਸਾਡੇ ਜ਼ਮੀਨ ਦੀ ਸਾਡੇ ਦੇਸ਼ ਦੀ ਕਿਸਾਨ ਵੀ ਖੁਦਕੁਸ਼ੀਆਂ ਦੇ ਰਾਹ ਤੇ ਆ ਮਜ਼ਦੂਰ ਖੁਦਕੁਸ਼ੀਆਂ ਦੇ ਰਾਹ ਤੇ ਆ ਪੜ੍ਹਾਈ ਪੱਧਰ ਤੇ ਸਿੱਖਿਆ ਪੱਧਰ ਤੇ ਕੋਟੇ ਦੀਆਂ ਯੂਨੀਵਰਸਿਟੀਆਂ ਵੇਲੀਆਂ ਹੋ ਰਹੀਆਂ 2019 ਤੋਂ ਲੈ ਕੇ 23 ਤੱਕ ਘੱਟੋ ਘੱਟ 500 ਦੇ ਕਰੀਬ ਆ ਜਿਹੜਾ ਵਿਦਿਆਰਥੀ ਫਾਇਆ ਲੈ ਕੇ ਮਰ ਚੁੱਕਿਆ ਔਰ ਉਸ ਉਹ ਸਾਰਾ ਕੁਝ ਵੇਲਾ ਹੋ ਰਿਹਾ ਕੋਟੇ ਅੰਦਰ ਸਿੱਖਿਆ ਦਾ ਇਹ ਹਾਲ ਆ ਸਿਹਤ ਦੇ ਅੰਦਰ ਵੀ ਬੁਰੇ ਹਾਲ ਨੇ ਮੈਡੀਕਲ ਕਾਲਜ ਫਰੀਦਕੋਟ ਦੇ ਦੇਖ ਲਓ ਜੇ ਕੋਈ ਮਰੀਜ਼ ਚਲਾ ਜਾਂਦਾ ਤਾਂ ਉਥੇ ਉਹਦੀ ਕੋਈ ਦੇਖਭਾਲ ਚਾਦਰ ਨਾਲ ਹੁੰਦੀ ਨਹੀਂ ਇਸ ਕਰਕੇ ਹਾਲਾਤ ਆ ਜਿਹੜੇ ਦਿਖਾਏ ਕੁਝ ਹੋਰ ਜਾ ਰਹੇ ਆ ਜ਼ਮੀਨੀ ਹਕੀਕਤਾਂ ਕੁਝ ਹੋਰ ਨੇ ਇਸ ਕਰਕੇ ਜਿਹੜਾ ਰਾਜਿਕਤਾ ਫੈਲੀ ਹੋਈ ਆ ਪੂਰੇ ਦੇਸ਼ ਦੇ ਅੰਦਰ ਨਵੀਆਂ ਭਰਤੀਆਂ ਨਹੀਂ ਹੋ ਰਹੀਆਂ ਜਿੱਥੇ ਸਾਰਾ ਕੁਝ ਵੇਚਣ ਬਚਾਉਣ ਦੀ ਗੱਲ ਆ ਜਾਂ ਸਾਰਾ ਪ੍ਰਾਈਵੇਟ ਖੇਤਰ ਚ ਲੈ ਕੇ ਜਾਣ ਦੀ ਗੱਲ ਆ ਪਿਛਲੇ ਦਿਨਾਂ ਦੇ ਅੰਦਰ ਮੁੱਦਰੀਕਰਨ ਪਾਈਪਲਾਈਨ ਦਾ ਇੱਕ ਬਿੱਲ ਪਾਸ ਕੀਤਾ ਗਿਆ ਜਿੰਦੇ ਵਿੱਚ ਸਰਕਾਰੀ ਜਾਇਦਾਦਾਂ ਨੂੰ ਵੇਚ ਦੇਣਾ ਜੇ ਸਰਕਾਰੀ ਜਾਇਦਾਦਾਂ ਹੀ ਵੇਚ ਦਿੱਤੀਆਂ ਗਈਆਂ ਫਿਰ ਇਹ ادارے ਨਹੀਂ ਰਹਿਣਗੇ ਫਿਰ ਇਹ ਹੋਂਦ ਖਤਮ ਹੋ ਗਈ ਇਸ ਕਰਕੇ ਜਿਹੜੀ ਅੱਜ ਦੀ ਲੜਾਈ ਹੈ ਉਹ ਅੱਜ ਦੀ ਲੜਾਈ ਹੈ ਵੱਡੀ ਲਾਮਬੰਦੀ ਕਰਕੇ ਮਜ਼ਦੂਰ ਕਿਸਾਨ ਵਿਦਿਆਰਥੀ ਨੌਜਵਾਨ ਹਰ ਵਰਗ ਕਿਰਤੀ ਵਰਗ ਦੋ ਜਮਾਤਾਂ ਦੀ ਹੈ ਜਿਹੜੇ ਸੱਜੇ ਪੱਖੀ ਲੋਕ ਨੇ ਪੂਰੇ ਵਰਲਡ ਦੇ ਅੰਦਰ ਅੱਜ 트럼ਪ ਦੇ ਖਿਲਾਫ ਮੁਜ਼ਾਰੇ ਹੋ ਰਿਹਾ ਪਰ ਆਸਤੇ ਜਾਪਾਨ ਚ ਵੀ ਦੇਖ ਰਹੇ ਹੋ ਪੂਰੀ ਦੁਨੀਆ ਅੰਦਰ ਮੁਜ਼ਾਰੇ ਹੋ ਰਿਹਾ ਦੁਨੀਆ ਇੱਕ ਨਵੀਂ ਕਰਵਟ ਲੈ ਨਾਲੇ ਪਾਸੇ ਨੂੰ ਆ ਇਸੇ ਮੰਗਾ ਦੇ ਸੰਬੰਧ ਵਿੱਚ ਜਿਹੜੀ ਭੱਟੀ ਹੜਤਾਲ ਹੈ ਔਰ ਅਸੀਂ ਇਸ ਕਾਫਲੇ ਨੂੰ ਆਗਾਹ ਲੈ ਕੇ ਜਾਵਾਂਗੇ ਔਰ ਵੱਡੀ ਪੱਧਰ ਤੇ ਉਤੇ ਮੰਗਾ ਦੀਆਂ ਬਣਵਾਉਣ ਵਾਸਤੇ ਲਾਮਬੰਦੀ ਤੇਜ਼ ਕਰਾਂਗੇ ਇਹ ਜੋ ਦੇਸ਼ ਭਰ ਦੀ ਹੜਤਾਲ ਜਿਹੜੀ ਆ ਵਕ ਵਕ ਮਜ਼ਦੂਰ ਕਿਸਾਨ ਮੁਲਾਜ਼ਮ ਵਿਦਿਆਰਥੀ ਜਥੇਬੰਦੀਆਂ ਵੱਲੋਂ ਜਿਹੜੀ ਅੱਜ ਸਫਲ ਹੜਤਾਲ ਹੋਈ ਆ ਉਹਦੇ ਵਿੱਚ ਇੱਕ ਮੰਗ ਜਿਹੜੀ ਜਿੱਥੇ ਤਾਂ ਮਜ਼ਦੂਰਾਂ ਤੇ ਕਿਸਾਨਾਂ ਦੀਆਂ ਮੰਗਾਂ ਨੇ ਉਥੇ ਇੱਕ ਮੰਗ ਨਵੀਂ ਸਿੱਖਿਆ ਨੀਤੀ 2020 ਜਿਹੜੀ ਕਿ ਕਰੋਨਾ ਕਾਲ ਵਿੱਚ ਜਿਹੜੀ ਲਾਗੂ ਕੀਤੀ ਗਈ ਸੀ ਉਹਨੂੰ ਰੱਦ ਕਰਾਉਣਾ ਵੀ ਸ਼ਾਮਲ ਆ ਇਹ ਨਵੀਂ ਸਿੱਖਿਆ ਨੀਤੀ ਇੱਕ ਪਾਸੇ ਤਾਂ ਕਾਰਪੋਰੇਟ ਘਰਾਣਿਆਂ ਨੂੰ ਸਿੱਖਿਆ ਦੇ ਵਪਾਰ ਵਿੱਚ ਖੁੱਲਾ ਰਾਹ ਦਿੰਦੀ ਆ ਕਿ ਇੱਥੇ ਆ ਕੇ ਉਹ ਆਪਦੀ ਯੂਨੀਵਰਸਿਟੀ ਸਕੂਲ ਕਾਲਜ ਖੋਲਣ ਤੇ ਸਰਕਾਰੀ ਸੰਸਥਾਵਾਂ ਨੂੰ ਜਿਹੜਾ ਉਹ ਇੱਥੇ ਹੌਲੀ ਹੌਲੀ ਖਤਮ ਕਰਨ ਦੀ ਨੀਤੀ ਹੈ ਤੇ ਨਾਲ ਦੀ ਨਾਲ ਇੱਥੇ ਵਿਦਿਆਰਥੀਆਂ ਵਿੱਚ ਫਿਰਕੂ ਭਾਵਨਾਵਾਂ ਨੂੰ ਪੜਕਾਉਣ ਲਈ ਜਿਹੜੀ ਉਹ ਕਟਿਆ ਗੈਰ ਵਿਗਿਆਨਿਕ ਸਿਲੇਬਸ ਜਿਹੜਾ ਥੋਪਿਆ ਜਾ ਰਿਹਾ ਤੇ ਇਹ ਨੀਤੀ ਜਿਹੜੀ ਇੱਕ ਪਾਸੇ ਨਿੱਜੀਕਰਨ ਨੂੰ ਬੜਾਵਾ ਦੇ ਰਹੀ ਹੈ ਕੇਂਦਰੀਕਰਨ ਨੂੰ ਵੀ ਨਾਲ ਦੀ ਨਾਲ ਬੜਾਵਾ ਦੇ ਰਹੀ ਹੈ ਸੂਬਿਆਂ ਦੇ ਅਧਿਕਾਰਾਂ ਨੂੰ ਖਤਮ ਕਰਕੇ ਸਿੱਖਿਆ ਨੀਤੀ ਲਿਆਂਦੀ ਗਈ ਹੈ ਇਹ ਸਿੱਖਿਆ ਨੀਤੀ ਨੂੰ ਰੱਦ ਕਰਾਉਣਾ ਵੀ ਅੱਜ ਦੀ ਜਿਹੜੀ ਹੜਤਾਲ ਵਿੱਚ ਸ਼ਾਮਲ ਹੈ